ਹਨੇਰੀ ਤੋਂ ਬਾਅਦ ਜਿਹੜੀ ਲਾਈਟ ਗਈ ਸੀ ਰਈਆ ਬਿਆਸ ਵਾਸੀਆਂ ਦੇ ਲਈ, ਜਿਨ੍ਹਾਂ ਜਿਨ੍ਹਾਂ ਦੀ ਲਾਈਟ ਗਈ ਸੀ, ਉਹਨਾਂ ਲਈ ਇੱਕ ਬੁਰੀ ਖਬਰ ਸਾਂਝੀ ਕਰਨ ਜਾ ਰਿਹਾ ਹਾਂ। ਜੀ ਹਾਂ, ਬੁਰੀ ਖਬਰ ਕਹਿ ਸਕਦੇ ਹਾਂ, ਕਿਉਂਕਿ ਲਾਈਟ ਕਿੰਨੀ ਜ਼ਰੂਰੀ ਹੈ ਇਹ ਸਭ ਜਾਣਦੇ ਹੀ ਹਾਂ। ਆਪਾਂ ਰਹਿ ਸਕਦੇ ਹਾਂ, ਪਰ ਬੱਚਿਆਂ ਲਈ ਲਾਈਟ ਬਿਨਾਂ ਰਹਿਣਾ ਕਿੰਨਾ ਔਖਾ ਹੈ, ਇਹ ਕਹਿਣਾ ਵੀ ਮੁਸ਼ਕਲ ਹੈ। ਅੱਜ ਰਾਤ ਤੁਹਾਨੂੰ ਲਾਈਟ ਬਿਨਾਂ ਰਹਿਣਾ ਪੈ ਸਕਦਾ ਹੈ। ਪਰ ਇੱਥੇ ਇੱਕ ਚੰਗੀ ਖਬਰ ਵੀ ਦੇ ਦੇਵਾਂ ਤੁਹਾਨੂੰ ਕਿ ਹਰਜੀਤ ਸਿੰਘ ਜੀ, ਉਹਨਾਂ ਨਾਲ ਮੇਰੀ ਗੱਲ ਹੋਈ, ਉਹਨਾਂ ਨੇ ਕਿਹਾ ਕੋਸ਼ਿਸ਼ ਕਰ ਰਹੇ ਹਾਂ, ਪਰਮਾਤਮਾ ਇਹਨਾਂ ਦੀ ਕੋਸ਼ਿਸ਼ ਨੂੰ ਰੰਗ ਲਾਵੇ। ਪਰ ਅੰਦਰਲੇ ਸੂਤਰਾਂ ਨੇ ਜਿਹੜੀ ਜਾਣਕਾਰੀ ਦਿੱਤੀ ਹੈ ਕਿ ਜਿਹੜਾ ਟਰਾਈ ਕੀਤੀ ਜਾ ਰਹੀ ਸੀ ਉਹ ਨਹੀਂ ਚੱਲ ਰਿਹਾ ਅਤੇ ਅੱਜ ਜਿਹੜੀ ਮੁਸ਼ਕਲ ਰਹਿਣ ਜਾ ਰਹੀ ਹੈ, ਮੁਸ਼ਕਲ ਹੋ ਸਕਦੀ ਹੈ। ਮੁਸ਼ਕਲ ਰਹਿਣ ਦੇ ਚਾਂਸ ਵੀ ਬੜੇ ਨੇ, ਲਾਈਟ ਹੋਣ ਦੇ ਚਾਂਸ ਜਿਹੜੇ 10% ਨੇ, 10% ਵੀ ਕਿਸੇ ਵੇਲੇ ਸੋਚ ਬਦਲ ਜਾਂਦੇ ਨੇ। ਸੋ ਕੋਸ਼ਿਸ਼ ਆ ਕਿ ਲਾਈਟ ਆ ਜਾਵੇ। ਤੁਹਾਨੂੰ ਕੀ ਲੱਗਦਾ? ਇੱਕ ਚੀਜ਼ ਬਹੁਤ ਵਧੀਆ ਹੈ, ਜਿਹੜੀ ਰਾਤ ਨੂੰ ਵੀ ਮਿਹਨਤ ਕਰ ਰਹੀ ਹੈ ਟੀਮ, ਪਰਮਾਤਮਾ ਉਹਨਾਂ ਦੀ ਮਿਹਨਤ ਨੂੰ ਭਾਗ ਜ਼ਰੂਰ ਲਾਵੇ। ਇਹ ਮਿਹਨਤ ਸਾਡੇ ਲਈ ਹੋ ਰਹੀ ਹੈ, ਸਾਡੇ ਬੱਚਿਆਂ ਲਈ ਹੋ ਰਹੀ ਹੈ, ਤੁਹਾਡੇ ਲਈ ਹੋ ਰਹੀ ਹੈ, ਤੁਹਾਡੇ ਬੱਚਿਆਂ ਲਈ ਹੋ ਰਹੀ ਹੈ। ਧੰਨਵਾਦ।